ਥੋਮਸਨ ਦੀ 32 ਇੰਚ ਦੀ LED।
7500 ਦੀ 32 inch.
Android plus smart, ਜਿਹਦੀ ਕਿ 2 GB RAM ਹੈ, 16 GB internal memory, ਨਾਲ ਪ੍ਰੈਸ ਗਿਫਟ।
ਦੋ।
ਦੋ। 100 ਲੀਟਰ ਦਾ ਹੈਵੀ ਡਿਊਟੀ ਕਮਰਸ਼ੀਅਲ ਕੂਲਰ, ਜੋ ਕਿ ਮਾਰਕੀਟ ਦੇ ਵਿੱਚ 20,000 ਦਾ ਮਿਲਦਾ ਹੈ, ਤੁਸੀਂ ਮੇਰੇ ਕੋਲ ਲੈ ਜਾਓ ਸਿਰਫ 12,490 ਰੁਪਏ ਦਾ।
ਤੇ ਆ ਵੀ ਨਾਲ?
ਇਹ ਵੀ ਨਾਲ। ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਲੈ ਜਾਓ, ਉਸ ਤੋਂ ਬਾਅਦ ਰੇਟ ਵਧ ਗਿਆ, ਮੇਰੀ ਕੋਈ ਗਾਰੰਟੀ।
ਭਾਜੀ, ਫੇਰ ਮਜ਼ਾ ਆ ਗਿਆ ਯਾਰ, ਬੱਸ ਕਰੋ ਭਾਈ ਸਾਹਿਬ, ਕੈਲਵੀਨੇਟਰ 10,000 ਚ।
ਸਰ, 12 ਸਾਲ ਦੀ ਕੰਪਰੈਸ਼ਰ ਦੀ ਵਾਰੰਟੀ ਹੈ ਇਹਦੀ ਤੇ ਸਿਰਫ 9999 ਰੁਪਏ ਦੇ ਵਿੱਚ ਤੁਹਾਨੂੰ ਦਊਂਗਾ। ਸਭ ਤੋਂ ਬੜੇ ਫਰੀਜ਼ਰ ਵਾਲਾ ਦੇਖੋ, ਪਲੱਸ ਟਫਨ ਗਲਾਸ ਨਾਲ ਇਹਦੀ ਟਰੇਜ਼ ਆਉਂਦੀ ਹੈ। ਤੁਸੀਂ ਜਿੰਨਾ ਮਰਜ਼ੀ ਹੈਵੀ ਸਮਾਨ ਰੱਖੋ, ਕਦੇ ਬ੍ਰੇਕ ਨਹੀਂ ਹੁੰਦੀਆਂ। ਕੂਲਰ ਦੇ ਰੇਟ ਦੇ ਵਿੱਚ ਏਸੀ ਦੇ ਮਜ਼ੇ ਤੇ ਬਿਜਲੀ ਪੱਖੇ ਜਿੰਨੀ।
ਬਸ 10,450 ਰੁਪਏ?
ਸਿਰਫ 10,450 ਰੁਪਏ ਦੇ ਵਿੱਚ।
ਉਹ ਤਾਂ ਨਵਾਂ ਮਾਡਲ ਆ ਭਾਈ ਸਾਹਿਬ, ਪੀਸ ਤਾਂ ਨਹੀਂ ਪੁਰਾਣਾ ਦੇ ਰਹੇ।
ਸਰ, ਬਿਲਕੁਲ ਡੱਬਾ ਬੰਦ ਪੀਸ ਦਊਂਗਾ ਜੀ। ਖੈਤਾਨ ਦੀ 7.25 ਕਿਲੋ ਦੀ ਸੈਮੀ ਆਟੋ ਵਾਸ਼ਿੰਗ ਮਸ਼ੀਨ ਜੀ, ਜਿਹਦੀ ਕਿ 2 ਸਾਲ ਦੀ ਫੁੱਲ ਵਾਰੰਟੀ ਹੈ, 5 ਸਾਲ ਦੀ ਵਾਸ਼ਰ ਮੋਟਰ ਦੀ ਵਾਰੰਟੀ ਹੈ। ਤੁਸੀਂ ਸਿਰਫ ਮੇਰੇ ਕੋਲ ਲੈ ਜਾਓ 7900 ਰੁਪਏ ਦੀ ਜੀ।
ਆ ਵੀ ਨਾਲ?
ਪ੍ਰੈਸ ਵੀ ਨਾਲ ਜੀ। ਜੋ 15 ਤਰੀਕ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਨਾਲ ਪ੍ਰੈਸ ਗਿਫਟ ਕੀਤੀ।